ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਅਠਾਰਾਂ ਕਿੱਲੋ ਦੀ ਬੰਦੂਕ ਪਈ ਹੈ, ਜਿਸ ਦੀ ਲੰਬਾਈ ਸੱਤ ਫੁੱਟ ਚਾਰ ਇੰਚ ਹੈ। ਇਸ ਤੋਂ ਬਿਨਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪਲੰਘ, ਤਲਾਈ ਤੇ ਇੱਕ ਬਰੂਦ ਵਾਲੀ ਕੁੱਪੀ, ਰਬਾਬ ਵੀ ਸੁਸ਼ੋਭਿਤ ਹੈ। ਇਹ ਪਲੰਘ ਜਿਸ ਦੇ ਦਰਸ਼ਨ ਕਰ ਰਹੇ ਹਾਂ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪਲੰਘ ਹੈ। ਬਰ ਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ, ਖਸਮ ਰਾਜਾ ਕਾ ਗੁਰੂ ਗੋਬਿੰਦ ਸਿੰਘ। ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਇਹ ਰਬਾਬ ਹੈ। ਇਹ ਉਹੀ ਰਬਾਬ ਸਾਜ਼ ਹੈ ਜੋ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨੇ ਨੂੰ ਕਿਹਾ ਕਰਦੇ ਸਨ, ਮਰਦਾਨਿਆ ਰਬਾਬ ਛੇੜ ਬਾਣੀ ਆਈ ਹੈ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਰਬਾਬ ਹੈ, ਜੋ Himachal ਪ੍ਰਦੇਸ਼ ਦੀ ਧਰਤੀ ਜ਼ਿਲ੍ਹਾ ਮੰਡੀ ਸ਼ਹਿਰ ਵਿੱਚ ਗੁਰਦੁਆਰਾ ਸਾਹਿਬ ਵਿੱਚ ਪਈ ਹੈ। ਇਹ ਉਸ ਪਲੰਘ ਦੀ ਤਲਾਈ ਸਾਹਿਬ ਹੈ, ਜਿਸ ਤਲਾਈ, ਜਿਸ ਪਲੰਘ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਿਸੇ ਟਾਈਮ ਬਿਰਾਜਮਾਨ ਹੋਇਆ ਕਰਦੇ ਸਨ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਬੰਦੂਕ ਹੈ, ਜਿਸ ਦਾ ਆਪਾਂ ਪਹਿਲਾਂ ਜ਼ਿਕਰ ਕੀਤਾ ਹੈ। ਇਸ ਦਾ ਵਜ਼ਨ ਅਠਾਰਾਂ ਕਿੱਲੋ ਹੈ ਕਰੀਬ ਤੇ ਇਸ ਦੀ ਲੰਬਾਈ ਸੱਤ ਫੁੱਟ ਚਾਰ ਇੰਚ ਦੀ ਹੈ। ਇਹ ਹੈ ਬਰੂਦ ਦੀ ਕੁੱਪੀ, ਜੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜੰਗ ਵੇਲੇ ਇਸ ਨੂੰ ਬਰੂਦ ਭਰਨ ਲਈ ਵਰਤਿਆ ਕਰਦੇ ਸਨ। ਆਪਾਂ ਦਰਸ਼ਨ ਕਰ ਰਹੇ ਹਾਂ ਮੰਡੀ ਜ਼ਿਲ੍ਹੇ ਸ਼ਹਿਰ ਵਿੱਚ ਬਣਿਆ ਗੁਰਦੁਆਰਾ ਸਾਹਿਬ ਦੇ, ਜੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ।
ਸੰਨ ਸਤਾਰਾਂ ਸੌ ਇੱਕ ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪੰਜ ਸੌ ਸਿੰਘਾਂ ਦੇ ਜਥੇ ਦੇ ਨਾਲ ਰਵਾਲਸਰ ਸਾਹਿਬ ਦੀ ਧਰਤੀ ਤੇ ਪਹੁੰਚੇ। ਕਹਿੰਦੇ ਇੱਥੇ ਰਾਜਿਆਂ ਦੇ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਮੀਟਿੰਗ ਸੀ। ਕੁਝ ਸਮਾਂ ਰਵਾਲਸਰ ਸਾਹਿਬ ਦੀ ਧਰਤੀ ਤੇ ਬਤੀਤ ਕਰਨ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵਾਪਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਚਾਲੇ ਪਾਉਣ ਲੱਗੇ ਸਨ, ਤਾਂ ਉਦੋਂ ਮੰਡੀ ਸਕੇਤ ਦਾ ਰਾਜਾ ਰਾਜਾ ਸਿੱਧ ਸੈਨ ਆਪਣੇ ਪਰਿਵਾਰ ਤੇ ਤਿੰਨਾਂ ਪੁੱਤਰਾਂ ਸਮੇਤ ਕੁਝ ਫੌਜਾਂ ਲੈ ਕੇ ਸੋਨੇ ਚਾਂਦੀ ਨਾਲ ਜੜੀ ਪਾਲਕੀ ਸਮੇਤ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਲੈਣ ਵਾਸਤੇ ਰਵਾਲਸਰ ਸਾਹਿਬ ਪਹੁੰਚ ਗਿਆ। ਰਵਾਲਸਰ ਸਾਹਿਬ ਦੀ ਧਰਤੀ ਤੇ ਰਾਜੇ ਸਿੱਧ ਸੈਨ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕੋਲ ਪਾਸ ਪਹੁੰਚ ਕੇ ਬੜੀ ਨਿਮਰਤਾ, ਸਹਿਜਤਾ, ਪਿਆਰ ਨਾਲ ਬੇਨਤੀ ਕੀਤੀ ਕਿ ਤੁਸੀਂ ਮੰਡੀ ਇਲਾਕੇ ਵਿੱਚ ਆਣ ਕੇ ਚਰਨ ਪਾਓ, ਅਸੀਂ ਤੁਹਾਨੂੰ ਲੈਣ ਲਈ ਆਏ ਹਾਂ, ਕਿਰਪਾ ਕਰੋ ਤੁਸੀਂ ਸਾਡੇ ਨਾਲ ਮੰਡੀ ਵੱਲ ਨੂੰ ਚੱਲੋ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਉਹਨਾਂ ਦੀ ਨਿਮਰਤਾ ਤੇ ਸਹਿਜਤਾ ਭਾਵਨਾ ਦੇਖ ਆਪਣੇ ਸਿੰਘਾਂ ਸਮੇਤ ਮੰਡੀ ਜਾਣ ਦਾ ਫੈਸਲਾ ਕਰ ਲਿਆ। ਰਾਜੇ ਸਿੱਧ ਸੈਨ ਨੇ ਕਿਹਾ ਕਿ ਅਸੀਂ ਪਾਲਕੀ ਸਾਹਿਬ ਲੈ ਕੇ ਆਏ ਹਾਂ, ਤੁਸੀਂ ਪਾਲਕੀ ਸਾਹਿਬ ਵਿੱਚ ਗੁਰੂ ਜੀ ਬਿਰਾਜਮਾਨ ਹੋ, ਮੈਂ ਤੇ ਮੇਰੇ ਪੁੱਤਰ ਚੁੱਕ ਕੇ ਰਵਾਲਸਰ ਸਾਹਿਬ ਦੀ ਧਰਤੀ ਤੇ ਤੁਹਾਨੂੰ ਮੋਢਿਆਂ ਤੇ ਮੰਡੀ ਦੀ ਧਰਤੀ ਤੇ ਲੈ ਕੇ ਚੱਲਾਂਗੇ, ਆਪਣੇ ਮਹਿਲਾਂ ਵਿੱਚ ਲੈ ਕੇ ਚੱਲਾਂਗੇ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਪਾਲਕੀ ਵਿੱਚ ਬਿਠਾ ਕੇ ਬੜੀ ਨਿਮਰਤਾ ਦੇ ਨਾਲ ਜੈਕਾਰਿਆਂ ਦੀਆਂ ਗੂੰਜਾਂ ਹੇਠ ਰਵਾਲਸਰ ਦੀ ਧਰਤੀ ਤੋਂ ਰਾਜਾ ਸਿੱਧ ਸੈਨ ਮੰਡੀ ਆਪਣੇ ਮਹਿਲਾਂ ਵਿੱਚ ਲੈ ਕੇ ਆਇਆ। ਕੁਝ ਸਮਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਰਾਜੇ ਦੇ ਮਹਿਲਾਂ ਵਿੱਚ ਰਹੇ। ਫਿਰ ਉਹਨਾਂ ਨੇ ਮੰਡੀ ਦਾ ਚਾਰ ਚੁਫੇਰੇ ਗੇੜਾ ਮਾਰਿਆ, ਜੋ ਉਹਨਾਂ ਨੂੰ ਰਮਣੀਕ ਅਸਥਾਨ ਮੰਡੀ ਵਿੱਚ ਦਿਸਿਆ ਚੜ੍ਹਦੇ ਵਾਲੇ ਪਾਸੇ, ਉੱਥੇ ਸਿੰਘਾਂ ਸਮੇਤ ਡੇਰਾ ਕਰ ਲਿਆ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਛੇ ਮਹੀਨੇ ਅਠਾਰਾਂ ਦਿਨ ਇਸ ਪਾਵਨ ਪਵਿੱਤਰ ਧਰਤੀ ਤੇ ਰਹੇ, ਜਿੱਥੇ ਅੱਜ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਅਨੰਦਪੁਰ ਸਾਹਿਬ ਜਦੋਂ ਕੀਰਤਪੁਰ ਸਾਹਿਬ ਤੋਂ ਆਪਾਂ ਜਾਂਦੇ ਹਾਂ, ਰਸਤੇ ਦੇ ਵਿੱਚ ਸੁੰਦਰ ਨਗਰ ਆਉਂਦਾ ਹੈ। ਸੁੰਦਰ ਨਗਰ ਤੋਂ ਰਵਾਲਸਰ ਸਾਹਿਬ ਵੀ ਜਾ ਸਕਦੇ ਹਾਂ।
ਰਵਾਲਸਰ ਸਾਹਿਬ ਦੀ ਵੀ ਵੀਡੀਓ ਤੁਹਾਡੇ ਨਾਲ ਅੱਗੇ ਸਾਂਝੀ ਜ਼ਰੂਰ ਕਰਾਂਗੇ, ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨ ਪਏ ਸਨ। ਉਸ ਤੋਂ ਬਾਅਦ ਇਹ ਮੰਡੀ ਦਾ ਪਵਿੱਤਰ ਸਥਾਨ ਹੈ। ਜਦੋਂ ਆਪਾਂ ਮਣੀਕਰਨ ਸਾਹਿਬ ਨੂੰ ਜਾਂਦੇ ਹਾਂ, ਕੁੱਲੂ ਮਨਾਲੀ ਵੱਲ ਨੂੰ ਜਾਂਦੇ ਹਾਂ, ਤੇ ਰਸਤੇ ਦੇ ਵਿੱਚ ਇਹ ਮੰਡੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਜਿੱਥੇ ਰਿਹਾਇਸ਼ ਤੇ ਲੰਗਰ ਪ੍ਰਸ਼ਾਦੇ ਦਾ ਚੌਵੀ ਘੰਟੇ ਸੰਗਤਾਂ ਲਈ ਪ੍ਰਬੰਧ ਕੀਤਾ ਗਿਆ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਛੇ ਮਹੀਨੇ ਅਠਾਰਾਂ ਦਿਨ ਇਸ ਜਗ੍ਹਾ ਤੇ ਰਹੇ। ਆਸੇ-ਪਾਸੇ ਦੀਆਂ ਸੰਗਤਾਂ ਦਾ ਉਧਾਰ ਕਰਿਆ ਕਰਦੇ ਸਨ, ਭਾਰੀ ਦੀਵਾਨ ਸਜਾ ਕਰਦੇ ਸਨ ਇੱਥੇ। ਮੰਡੀ ਦਾ ਰਾਜਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਅਨੰਨ ਸੇਵਕ, ਅਨੰਨ ਸ਼ਰਧਾਲੂ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪੰਜ ਪਿਆਰੇ ਸਾਹਿਬਾਨ, ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਤੇ ਗੁਰੂ ਕੇ ਮਹਿਲ ਪੰਜ ਸੌ ਸਿੰਘਾਂ ਦੇ ਜਥੇ ਸਮੇਤ ਇਸ ਪਾਵਨ ਪਵਿੱਤਰ ਧਰਤੀ ਨੂੰ ਭਾਗ ਲਾਏ। ਲੰਮਾ ਸਮਾਂ ਇੱਥੇ ਰਹਿਣ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਵਾਪਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਣ ਦਾ ਫੈਸਲਾ ਕੀਤਾ, ਤਾਂ ਇੱਥੋਂ ਦੇ ਰਾਜਾ ਰਾਜਾ ਸਿੱਧ ਸੈਨ ਜੀ ਨਿਰਾਸ਼ ਹੋ ਗਏ ਤੇ ਕਹਿਣ ਲੱਗੇ ਕਿ ਗੁਰੂ ਜੀ ਤੁਸੀਂ ਚਲੇ ਜਾਓਗੇ ਤੇ ਮੇਰਾ ਵੈਰ ਔਰੰਗਜ਼ੇਬ ਦੇ ਨਾਲ ਪੈ ਗਿਆ। ਉਹਨਾਂ ਨੇ ਕਹਿਣਾ ਕਿ ਤੂੰ ਗੁਰੂ ਘਰ ਦਾ ਸ਼ਰਧਾਲੂ ਹੈ, ਤੂੰ ਗੁਰੂ ਨੂੰ ਪਨਾਹ ਦਿੱਤੀ ਹੈ, ਗੁਰੂ ਨੂੰ ਇੱਥੇ ਰੱਖਿਆ ਹੈ ਤੇ ਤੈਨੂੰ ਤਬਾਹ ਕਰ ਦਿਆਂਗੇ। ਗੁਰੂ ਜੀ ਕੋਲ ਉਸ ਵਕਤ ਇੱਕ ਸ਼ਰਧਾਲੂ ਰਫਲ ਲੈ ਕੇ ਆਇਆ ਸੀ, ਜਿਸ ਰਫਲ ਦੇ ਆਪਾਂ ਪਹਿਲਾਂ ਦਰਸ਼ਨ ਕੀਤੇ ਨੇ। ਗੁਰੂ ਜੀ ਉਸ ਪਲੰਘ ਤੇ ਬੈਠਦੇ ਨੇ, ਸਾਹਮਣੇ ਬਿਆਸ ਦਰਿਆ ਵਿੱਚ ਇੱਕ ਸਿੱਖ ਨੂੰ ਆਖਦੇ ਨੇ ਕਿ ਹਾਂਡੀ ਇੱਕ ਮਟਕੀ ਛੱਡ ਕੇ ਆਓ, ਜਿਸ ਦੇ ਆਪਾਂ ਹੁਣ ਦਰਸ਼ਨ ਕਰ ਰਹੇ ਹਾਂ। ਬਿਆਸ ਦਰਿਆ ਦੇ ਵਿੱਚ ਆਪਾਂ ਜਾ ਰਹੇ ਹਾਂ। ਇਸ ਬਿਆਸ ਦਰਿਆ ਦੇ ਵਿੱਚ ਗੁਰੂ ਕੇ ਸਿੱਖ ਨੇ ਇੱਕ ਹਾਂਡੀ, ਇੱਕ ਮਟਕੀ ਛੱਡੀ। ਗੁਰੂ ਜੀ ਨੇ ਉਸ ਜਗ੍ਹਾ ਤੋਂ ਬੈਠ ਕੇ, ਉਹ ਸਾਹਮਣੇ ਗੁਰਦੁਆਰਾ ਸਾਹਿਬ ਹੈ, ਉਸ ਜਗ੍ਹਾ ਤੋਂ ਬੈਠ ਕੇ ਵਗਦੇ ਬਿਆਸ ਦਰਿਆ ਹਾਂਡੀ ਦੇ ਉੱਪਰ ਨਿਸ਼ਾਨਾ ਲਾਇਆ ਤੇ ਹਾਂਡੀ ਦੇ ਉੱਪਰ ਨਿਸ਼ਾਨਾ ਇਸ ਤਰੀਕੇ ਨਾਲ ਲਾਇਆ, ਗੁਰੂ ਜੀ ਨੇ ਕੌਤਕ ਰਚਿਆ, ਹਾਂਡੀ ਮੂਧੀ ਹੋ ਗਈ, ਟੁੱਟੀ ਨਹੀਂ, ਭਾਵ ਹਾਂਡੀ ਬਚ ਗਈ। ਗੁਰੂ ਜੀ ਨੇ ਬਚਨ ਕੀਤਾ ਉਸ ਵਕਤ ਰਾਜੇ ਨੂੰ ਕਿ ਰਾਜਨ, ਜੈਸੇ ਬਚੀ ਹੈ ਤੇਰੀ ਹਾਂਡੀ, ਤੈਸੇ ਬਚੇਗੀ ਤੇਰੀ ਮਾਂਡੀ, ਜੋ ਮਾਂਡੀ ਕੋ ਲੁੱਟਣਗੇ ਅਸਮਾਨੀ ਗੋਲੇ ਛੁੱਟਣਗੇ। ਇਹ ਗੁਰੂ ਜੀ ਦਾ ਕੌਤਕ ਸੀ, ਇਹ ਗੁਰੂ ਜੀ ਦਾ ਬਚਨ ਸੀ। ਇਸ ਜਗ੍ਹਾ ਤੇ ਹਾਂਡੀ ਤੇ ਨਿਸ਼ਾਨਾ ਲਾਇਆ ਸੀ। ਇਸ ਜਗ੍ਹਾ ਤੇ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਸਮਰਪਿਤ ਯਾਦਗਾਰ ਬਣਾਈ ਗਈ ਹੈ, ਨਿਸ਼ਾਨ ਸਾਹਿਬ ਬਣਾਇਆ ਗਿਆ ਹੈ। ਇਹ ਨਿਸ਼ਾਨ ਸਾਹਿਬ, ਇਹ ਯਾਦਗਾਰ ਪੱਥਰ ਸਾਰਾ ਡੁੱਬ ਜਾਂਦਾ ਹੈ ਜਦੋਂ ਇਸ ਨਦੀ ਦੇ ਵਿੱਚ ਪਾਣੀ ਦਾ ਤੇਜ਼ ਵਹਾਅ, ਹੜ੍ਹ ਆ ਜਾਂਦਾ ਹੈ। ਨਿਸ਼ਾਨ ਸਾਹਿਬ ਨਦੀ ਦੇ ਵਿੱਚ ਇੰਝ ਝੂਲਦਾ ਹੈ ਜਿਵੇਂ ਪਾਣੀ ਦੇ ਵਿੱਚ ਝੂਲਦਾ ਹੋਵੇ। ਝੂਲ ਤੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਿਸ਼ਾਨ ਅੱਜ ਵੀ ਝੂਲ ਰਹੇ ਨੇ। ਖਾਲਸਾ ਪੰਥ ਅੱਜ ਵੀ ਚੜ੍ਹਦੀ ਕਲਾ ਵਿੱਚ ਹੈ।
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਚਨ ਕੀਤੇ, ਮੰਡੀ ਅੱਜ ਤੱਕ ਨਾ ਕੁਦਰਤੀ ਮਾਰ ਮੰਡੀ ਨੂੰ ਪਈ ਹੈ, ਨਾ ਕਿਸੇ ਰਾਜੇ ਤੋਂ ਮੰਡੀ ਚਿੱਤ ਹੋਈ ਹੈ। ਇਸੇ ਤਰ੍ਹਾਂ ਮੰਡੀ ਦੀ ਚੜ੍ਹਦੀ ਕਲਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਨੂੰ ਚਾਲੇ ਪਾਏ। ਰਾਜਾ ਸਿੱਧ ਸੈਨ ਆਪਣੀ ਰਿਆਸਤ ਦੀ ਹੱਦ ਤੱਕ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਛੱਡ ਕੇ ਆਇਆ। ਜਿਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਰਾਜਾ ਸਿੱਧ ਸੈਨ ਛੱਡ ਕੇ ਆਇਆ ਸੀ ਆਪਣੀ ਰਿਆਸਤ ਦੇ ਹੱਦ ਤੇ, ਉੱਥੇ ਰਾਜੇ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਯਾਦ ਵਿੱਚ ਇੱਕ ਮਹਿਲ ਬਣਾਇਆ ਹੈ, ਜਿੱਥੇ ਅੱਜ ਗੁਰੂ ਕਾ ਕੋਠਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇਹ ਸਥਾਨ ਰਵਾਲਸਰ ਸਾਹਿਬ ਤੋਂ ਕਰੀਬ ਪੱਚੀ ਕਿਲੋਮੀਟਰ ਵਾਟ ਦੂਰ ਹੈ ਤੇ ਇੱਥੋਂ ਗੁਰੂ ਕਾ ਕੋਠਾ, ਜਿੱਥੋਂ ਰਿਆਸਤ ਤੱਕ ਗੁਰੂ ਜੀ ਨੂੰ ਰਾਜਾ ਸਿੱਧ ਸੈਨ ਛੱਡ ਕੇ ਆਇਆ ਸੀ, ਉੱਥੋਂ ਚੌਦਾਂ ਕਿਲੋਮੀਟਰ ਵਾਟ, ਸੁੰਦਰ ਨਗਰ ਤੋਂ ਪੱਚੀ ਕਿਲੋਮੀਟਰ ਵਾਟ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਪਹਾੜਾਂ ਵਿੱਚ ਮੰਡੀ ਸ਼ਹਿਰ ਵਿੱਚ ਬਣੇ ਇਸ ਰਮਣੀਕ ਜਿਹੇ ਸਥਾਨ ਤੇ ਗੁਰਦੁਆਰਾ ਸਾਹਿਬ ਦੇ ਕਿਸ ਕਿਸ ਨੇ ਦਰਸ਼ਨ ਕੀਤੇ ਹਨ? ਜੇਕਰ ਕਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਤੇ ਹੇਠਾਂ ਬਿਆਸ ਵਿੱਚ ਜਿੱਥੇ ਹਾਂਡੀ ਤੇ ਨਿਸ਼ਾਨਾ ਲਾਇਆ ਸੀ, ਉਸ ਜਗ੍ਹਾ ਦੇ ਵੀ ਦਰਸ਼ਨ ਜ਼ਰੂਰ ਕਰਕੇ ਆਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।